ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮਾਲੀ ਗੌੜਾ ਮਹੱਲਾ ਪੰਜਵਾ। ਪ੍ਰਭ ਸਮਰੱਥ ਦੇਵ ਅਪਾਰ।
ਪ੍ਰਭ ਤੇ ਪਦ ਤੇ ਵਿਸਰਾਮ ਹੈ। ਪ੍ਰਭ ਸਮਰੱਥ ਦੇਵ ਅਪਾਰ।
ਕੌਣ ਜਾਣੈ ਚਲਤ ਤੇਰੇ।
ਚਲਿਤ, ਚਲਿਤ ਨਹੀਂ ਕਹਿਣਾ, ਕੌਣ ਜਾਣੈ ਚਲਿਤ ਤੇਰੇ।
ਕਿਛ ਅੰਤ ਨਾਹੀ ਪਾਰ। ਰਹਾਉ। ਇਕ ਖਿਨ ਹੈ ਥਾਪ ਉਥਾਪ ਦਾ, ਘੜ ਭੰਨ ਕਰਨੈ ਹਾਰ। ਜੇਤ ਕੀਨ ਉਪਾਰ ਜਨਾ।
ਉਪਾਰਜਨਾ ਪਦ ਤੇ ਵਿਸਰਾਮ ਹੈ। ਜੇਤ ਕੀਨ ਉਪਾਰਜਨਾ।
ਪ੍ਰਭ ਦਾਨ ਦੇ ਦਾਤਾਰ।
ਦੇ ਨਹੀਂ ਕਹਿਣਾ, ਦੇ ਦੇ ਦਾਤਾਰ।
ਹਰ ਸਰਣ ਆਇਓ ਦਾਸ ਤੇਰਾ, ਪ੍ਰਭ ਊਚ ਅਗਮ ਮੁਰਾਰ। ਕੱਢ ਲੇਹੁ ਭੌਜਲ ਬਿਖਮ ਤੇ, ਜਨ ਨਾਨਕ ਸਾਧ ਬਲਿਹਾਰ।
ਮਾਲੀ ਗੌੜਾ ਮਹੱਲਾ ਪੰਜਵਾ। ਮਨ ਤਨ ਬਸ ਰਹੇ ਗੋਪਾਲ।
ਇਹ ਬਸ ਪੋਲਾ ਬੋਲਣਾ ਹੈ। ਮਨ ਤਨ ਬਸ ਰਹੇ ਗੋਪਾਲ।
ਦੀਨ ਬਾਂਧਵ ਭਗਤ ਵਛਲ ਸਦਾ ਸਦਾ ਕਿਰਪਾਲ। ਰਹਾਉ। ਆਦਿ ਅੰਤੇ ਮਦ ਤੂ ਹੈ, ਪ੍ਰਭ ਬਿਨਾ ਨਾਹੀ ਕੋਇ। ਪੂਰ ਰਹਿਆ ਸਗਲ ਮੰਡਲ, ਏਕ ਸੁਆਮੀ ਸੋਇ। ਕਰਨ ਹਰ ਜਸ ਨੇਤਰ ਦਰਸ਼ਨ, ਰਸਨ ਹਰ ਗੁਣ ਗਾਉ।
ਹਾਂਜੀ।
ਕਰਨ ਹਰ ਜਸ ਨੇਤਰ ਦਰਸ਼ਨ।
ਹਾਂਜੀ, ਕਰਨ ਹਰ ਜਸ ਨੇਤਰ ਦਰਸ਼ਨ, ਰਸਨ ਹਰ ਗੁਣ ਗਾਉ।
ਰਸਨ ਹਰ ਗੁਣ ਗਾਉ। ਬਲਿਹਾਰ ਜਾਏ ਸਦਾ ਨਾਨਕ ਦੇਹ ਆਪਣਾ ਨਾਉ।
ਮਾਲੀ ਗੌੜਾ ਬਾਣੀ ਭਗਤ ਨਾਮਦੇਵ ਜੀ ਕੀ।
ਬਾਣੀ ਭਗਤ ਨਹੀਂ, ਬਾਣੀ ਭਗਤ ਨਾਮਦੇਵ ਜੀ ਕੀ।
ਬਾਣੀ ਭਗਤ ਨਾਮ ਦੇਵ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਓ RAM ਬੇਨ ਬਾਜੈ।
ਹਾਂ, ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਧੰਨ ਧੰਨ ਇੱਥੇ ਵਿਸਰਾਮ। ਉਹ RAM ਬੇਨ ਬਾਜੈ।
ਮਧੁਰ ਮਧੁਰ ਧੁਨ ਅਨਹਤ ਗਾਜੈ।
ਹਾਂਜੀ, ਧੁਨ ਪਦ ਤੇ ਵਿਸਰਾਮ ਹੈ।
ਰਹਾਉ।
ਮਧੁਰ ਮਧੁਰ ਧੁਨ ਅਨਹਤ ਗਾਜੈ, ਇੱਥੇ ਅਨਹਦ ਨਹੀਂ ਬੋਲਣਾ, ਅਨਹਤ ਗਾਜੈ।
ਧੰਨ ਧੰਨ ਮੇਘਾ ਰੋਮਾਵਲੀ, ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ।
ਹਾਂ, ਧੰਨ ਧੰਨ ਕ੍ਰਿਸ਼ਨ ਓਢਾ ਕੰਬਲੀ।
ਧੰਨ ਧੰਨ ਦਿਸਾਂ।
ਹਾਂਜੀ, ਧੰਨ ਧੰਨ ਇੱਥੇ ਵਿਸਰਾਮ।
ਧੰਨ ਧੰਨ ਤੂੰ ਮਾਤਾ ਦੇਵਕੀ।
ਇੱਥੇ ਪੋਲੇ ਹੀ ਬੋਲਨੇ ਆ। ਧੰਨ ਧੰਨ ਤੂੰ ਮਾਤਾ ਦੇਵਕੀ।
ਜਿਹ ਗ੍ਰਹਿ ਰਮਈਆ ਕਵਲਾਪਤੀ।
ਕਵਲਾਪਤੀ, ਕਵਲਾ ਤੇ ਪਤੀ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ।
ਧੰਨ ਧੰਨ ਬਨਖੰਡ ਮਿੰਦਰਾ ਬਨਾ, ਜਹ ਖੇਲੈ।
ਬਿੰਦਰਾ ਬਣਾ ਇਕੱਠਾ, ਬਾਨ ਖੰਡ ਬਿੰਦਰਾ ਬਣਾ।
ਜਹ ਖੇਲੈ ਸ੍ਰੀ ਨਾਰਾਇਣਾ।
ਸ੍ਰੀ ਨਾਰਾਇਣਾ।
ਬੇਨ ਬਜਾਵੈ ਗੋਧਨ ਚਰੈ।
ਹਾਂ, ਗੋਦਨ ਕਸ ਕੇ ਬੋਲਣਾ, ਚਰੈ ਪੋਲਾ ਬੋਲਣਾ। ਬੇਨ ਬਜਾਵੈ ਗੋਦਨ ਚਰੈ।
ਨਾਮੇ ਕਾ ਸੁਆਮੀ ਆਨੰਦ ਕਰੈ।
ਮੇਰੋ ਬਾਪ ਮਾਧੋ ਤੂੰ ਧਨ ਕੇਸੋ ਸਾਂਵਲਿਓ ਬੀਠਲਾਏ। ਇਹ ਵਿਸਰਾਮ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਮੇਰੋ ਬਾਪ ਮਾਧੋ, ਇੱਥੇ ਠਮਕ ਹੈ। ਤੂੰ ਧਨ ਕੇਸੋ, ਕੇਸੋ ਕਨੌੜੇ ਨਾਲ ਬੋਲਣਾ, ਕੇਸੋ ਨਹੀਂ ਕਹਿਣਾ, ਇੱਥੇ ਵਿਸਰਾਮ ਹੈ। ਸਾਂਵਲਿਓ ਇਕੱਠਾ ਹੀ ਬੋਲਣਾ, ਸਾਂਵਲਿਓ ਵੱਖਰਾ ਨਹੀਂ ਕਹਿਣਾ। ਸਾਂਵਲਿਓ ਬੀਠਲਾਏ। ਰਹਾਉ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਧਾਰੀ ਅਲੇ। ਕਰ ਕਰ ਧਰੇ ਚੱਕਰ, ਵੱਖਰੇ ਵੱਖਰੇ ਬੋਲਨੇ ਆ ਪਦ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਇੱਥੇ ਵਿਸਰਾਮ ਹੈ। ਗਜ ਹਸਤੀ ਕੇ ਪ੍ਰਾਨ ਉਧਾਰੀ ਅਲੇ। ਦੁਹਸਾਸਨ ਕੀ ਸਭਾ ਦ੍ਰੋਪਤੀ ਅੰਬਰ ਲੇਤ ਉਬਾਰੀ ਅਲੇ। ਸਭਾ ਦ੍ਰੋਪਤੀ ਨਹੀਂ ਕਹਿਣਾ, ਦੁਹਸਾਸਨ ਕੀ ਸਭਾ ਇੱਥੇ ਠਮਕ, ਦ੍ਰੋਪਤੀ ਇੱਥੇ ਵਿਸਰਾਮ ਹੈ। ਅੰਬਰ ਲੇਤ ਉਬਾਰੀ ਅਲੇ। ਗੋਤਮ ਨਾਰ ਅਹਲਿਆ ਤਾਰੀ, ਇਸ ਨੂੰ ਅਹਿਲਿਆ ਨਹੀਂ ਕਹਿਣਾ, ਹਾਹੀ ਸਿਹਾਰੀ ਨਹੀਂ ਹੈ, ਲੱਲੇ ਦੇ ਸਿਹਾਰੀ ਹੈ। ਗੋਤਮ ਨਾਰ ਅਹਲਿਆ ਤਾਰੀ, ਪਾਵਨ ਕੇਤਕ ਤਾਰੀ ਅਲੇ। ਐਸਾ ਆਦਮ ਅਜਾਤ ਨਾਮਦੇਉ, ਤੋ ਸਰਣਾਗਤ ਆਈ ਅਲੇ। ਇਹ ਆਈ ਅਲੇ ਵੱਖਰਾ ਪਾਠ ਕਰਨਾ, ਆਈ ਅਲੇ ਨਹੀਂ ਕਰਨਾ। ਐਸਾ ਆਦਮ ਅਜਾਤ ਨਾਮਦੇਵ, ਇੱਥੇ ਵਿਸਰਾਮ, ਤੋ ਸਰਣਾਗਤ ਆਈ ਅਲੇ।
ਸਭੈ ਘਟ RAM ਬੋਲੇ ਰਾਮਾ ਬੋਲੇ, RAM ਬਿਨਾ ਕੋ ਬੋਲੇ ਰੇ। ਰਹਾਉ। ਏਕਲ ਮਾਟੀ ਕੁੰਚਰ ਚੀਟੀ।
ਕੁੰਚਰ ਨਹੀਂ ਬੋਲਣਾ, ਇਹ ਧਿਆਨ ਨਾਲ ਬੋਲਣਾ, ਕੁੰਜਰ ਚੀਟੀ।
ਭਾਜਨ ਹੈ ਭਾਜਨ ਹੈ ਬਹੁ ਨਾਨਾ ਰੇ।
ਭਾਜਨ ਹੈ ਬਹੁ ਨਾਨਾ ਰੇ।
ਅਸਥਾਵਰ ਜੰਗਮ ਕੀਟ ਪਤੰਗਮ, ਘਾਟ ਘਾਟ RAM ਸਮਾਨਾ ਰੇ।
ਘਟ ਘਟ RAM ਸਮਾਨਾ ਰੇ।
ਏਕਲ ਚਿੰਤਾ ਰਾਖ ਅਨੰਤਾ, ਔਰ ਤਜੁ ਸਭ ਆਸਾ ਰੇ।
ਆਸਾ ਰੇ ਨਹੀਂ, ਰੇ ਪਦ ਨਖੇਰ ਕੇ ਪੜਨਾ ਹੈ। ਔਰ ਤਜੋ ਸਭ ਆਸਾ ਰੇ।
ਪ੍ਰਣਵੈ ਨਾਮਾ ਭਏ ਨਿਹਕਾਮਾ, ਕੋ ਠਾਕੁਰ ਕੋ ਦਾਸਾ ਰੇ।
ਕੋ ਠਾਕੁਰ ਕੋ ਦਾਸਾ ਰੇ। ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸਾ ਰੇ। ਪ੍ਰਣਵੈ ਨਾਮਾ ਭਏ ਨਿਹਕਾਮਾ, ਕੋ ਠਾਕੁਰ ਕੋ ਦਾਸਾ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।